ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮੋਰਚਾ ਵਲੰਟੀਅਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੋਵਿਡ ਦੇ ਵਿੱਚ ਕੋਈ ਕਿਸੇ ਨੂੰ ਪਾਣੀ ਨਹੀਂ ਸੀ ਪਿਆਉਂਦਾ, ਕੋਈ ਹੱਥ ਨਹੀਂ ਸੀ ਲਾਉਂਦਾ। ਜਦੋਂ ਇਹਨਾਂ ਬੱਚਿਆਂ ਨੇ ਕੰਮ ਕੀਤਾ ਵਾ ਤੇ ਹੁਣ ਸਰਕਾਰ ਆਣ ਕੇ ਇਹਨਾਂ ਨੂੰ ਧੋਖਾ ਦੇਣ ਡਈ ਆ। ਬਹੁਤ ਸਾਰੀਆਂ ਪੋਸਟਾਂ ਸਰਕਾਰ ਕੋਲ ਖਾਲੀ ਆ, ਉਹਨਾਂ ਦੇ ਉੱਤੇ ਇਹਨਾਂ ਨੂੰ ਹਾਲੇ ਫਿਲਹਾਲ ਇਹ ਤੇ ਹੋਮਗਾਰਡ 'ਚ ਵੀ ਆਂਦੇ ਸਾਨੂੰ ਲਾ ਦਿਓ। ਇਹਨਾਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ, ਪਰ ਸਰਕਾਰੀ ਹੋਵੇ ਤੇ ਪੱਕਾ ਰੁਜ਼ਗਾਰ ਮਿਲੇ। ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ, ਮੈਂ ਡਾਕਟਰ ਸਤਨਾਮ ਸਿੰਘ ਨਾਲ ਇਹਨਾਂ ਦੀ ਪੂਰੀ ਹਮਾਇਤ ਕਰਦੇ ਹਾਂ, ਇਹਨਾਂ ਦੇ ਨਾਲ ਲੜਾਂਗੇ, ਭਿੜਾਂਗੇ।
ਕਿਸਾਨ ਮਜ਼ਦੂਰ ਏਕਤਾ, ਪੰਜਾਬ ਪੁਲਿਸ ਵਲੰਟੀਅਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ, ਪੰਜਾਬ ਪੁਲਿਸ ਵਲੰਟੀਅਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਹਾਂਜੀ, ਕੀ ਨਾਂ ਜੀ ਆਪਣਾ?
ਹਾਂਜੀ, ਮੇਰਾ ਨਾਮ ਹੈ ਜੀ ਗੁਰਬਾਜ ਸਿੰਘ। ਮੈਂ ਸ਼੍ਰੀ ਅੰਮ੍ਰਿਤਸਰ ਤੋਂ ਇੱਥੋਂ ਦਾ ਹੀ ਹੈਗਾ ਜੀ ਰਹਿਣ ਵਾਲਾ ਜੀ।
ਕੀ ਕਾਰਨ ਜੀ ਅੱਜ ਜਿਹੜਾ ਇੱਥੇ ਧਰਨਾ ਲਾਉਣਾ ਪੈ ਗਿਆ?
ਕਾਰਨ ਸਰ ਆਪਣਾ ਇਹ ਵੀ ਅਸੀਂ ਪੰਜਾਬ ਪੁਲਿਸ ਕਰੋਨਾ ਵਲੰਟੀਅਰ ਹੈਗੇ ਹਾਂ ਸਰ, ਜਿਨ੍ਹਾਂ ਨੇ ਕੋਵਿਡ ਟਾਈਮ ਬਹੁਤ ਮਤਲਬ ਮਾੜਾ ਸਮਾਂ ਸੀ, ਉਦੋਂ ਲੋਕੀ ਘਰਾਂ ਚੋਂ ਨਿਕਲਦੇ ਨਹੀਂ ਸੀ, ਡਰਦੇ, ਜੇ ਕਿਸੇ ਨੂੰ ਕਰੋਨਾ ਹੋ ਜਾਂਦਾ ਉਹਨੂੰ ਹੱਥ ਨਹੀਂ ਸੀ ਲਾਉਂਦੇ। ਉਹ ਸਰ ਸਾਡੇ ਜਿਹੜੇ ਪੰਜਾਬ ਪੁਲਿਸ ਵਲੰਟੀਅਰ ਸੀ ਨਾ, ਉਹਨਾਂ ਨੇ ਸਰ ਇਹ ਸਾਰੀ ਡਿਊਟੀ ਨਿਭਾਈ ਹੈ।
ਕਿੰਨਾ ਚਿਰ ਪੰਜਾਬ ਪੁਲਿਸ ਨਾਲ ਵਰਕ ਕੀਤਾ ਤੁਸੀਂ?
ਸਰ 1.5 ਤੋਂ 2 ਸਾਲ ਦੇ ਵਿੱਚ ਵਿੱਚ ਅਸੀਂ ਸਰ ਵਰਕ ਕੀਤਾ ਹੈ ਜੀ, 2020 ਤੋਂ ਲੈ ਕੇ ਜੀ। ਹਾਂਜੀ।
ਸਰਕਾਰ ਨਾਲ ਗੱਲ ਹੋਈ ਆ, ਉਹ ਪੁਲਿਸ ਅਧਿਕਾਰੀਆਂ ਨਾਲ, ਕੀ ਕਹਿਣਾ ਚਾਹੁੰਦੇ ਨੇ ਉਹ?
ਹਾਂਜੀ ਸਰ, ਅਸੀਂ ਸਰ ਸੀਐਮ ਸਾਹਿਬ ਨੂੰ ਖੁਦ ਮਿਲ ਚੁੱਕੇ ਹਾਂ। ਉਹਨਾਂ ਵੱਲੋਂ ਵੀ ਸਰ ਡੀਜੀਪੀ ਸਾਹਿਬ ਨੂੰ ਮਾਰਕ ਕੀਤਾ ਹੋਇਆ ਇਹ ਲੈਟਰ। ਉਹਨਾਂ ਨੇ ਸਾਨੂੰ ਕਿਹਾ ਵੀ ਤੁਹਾਨੂੰ 2 ਦਿਨਾਂ ਦੇ ਅੰਦਰ ਕਾਲ ਆ ਜੂਗੀ, ਪਰ ਉਸ ਤੋਂ ਬਾਅਦ ਸਰ ਸਾਨੂੰ ਕੋਈ ਕਾਲ ਨਹੀਂ ਆਉਂਦੀ, ਨਾ ਕੋਈ ਸਾਨੂੰ ਉੱਚ ਅਧਿਕਾਰੀ ਸਾਡੇ ਨਾਲ ਸੰਪਰਕ ਕਰਦਾ, ਕੋਈ ਨਹੀਂ ਸਰ ਸਾਡਾ।
ਹਾਲੇ ਤੱਕ ਕੋਈ ਆਸ਼ਵਾਸਨ ਨਹੀਂ ਦਿੱਤਾ ਤੁਹਾਨੂੰ?
ਨਹੀਂ ਸਰ, ਕੋਈ ਨਹੀਂ ਜੀ। ਹੁਣ ਸਰ ਅਸੀਂ ਸਾਰੇ ਜ਼ਿਲ੍ਹਿਆਂ ਦੇ ਮੁੰਡੇ ਸਰ ਇੱਥੇ ਅੰਮ੍ਰਿਤਸਰ ਧਰਨਾ ਲਾਇਆ ਅੱਜ ਗੋਲਡਨ ਗੇਟ 'ਤੇ ਸਰ। ਉਸ ਤੋਂ ਬਾਅਦ ਸਰ ਸਾਨੂੰ ਡੀਸੀ ਸਾਹਿਬ ਨਾਲ, ਮੈਡਮ ਨਾਲ ਮਿਲਾਇਆ ਗਿਆ ਵਾ। ਉਹਨਾਂ ਨੇ ਸਾਨੂੰ ਕਿਹਾ ਕਿ ਤੁਹਾਡਾ ਮੈਂ ਕਰਾਂਗਾ ਹੱਲ ਜ਼ਰੂਰ।
ਨਹੀਂ, ਅੱਜ ਆਸ਼ਵਾਸਨ ਕੀ ਦਿੱਤਾ ਗਿਆ ਪੁਲਿਸ ਅਧਿਕਾਰੀ ਵੱਲੋਂ?
ਉਹਨਾਂ ਨੇ ਕਿਹਾ ਵੀ ਤੁਹਾਨੂੰ ਮਤਲਬ ਡੀਸੀ ਰੇਟ ਦੇ ਅੰਦਰ ਜਾਂ ਮਤਲਬ ਹੋਮ ਗਾਰਡ ਦੇ ਵਿੱਚ ਤੁਹਾਨੂੰ ਮੈਂ ਐਡਜਸਟ ਕਰਵਾਵਾਂਗੇ ਹੋ ਸਕੇ।
ਤੇ ਜੇ ਤੁਹਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਅਗਾਂਹ ਕੀ
ਫਿਰ ਸਰ ਅਸੀਂ ਹੋਰ ਜਿਹੜਾ ਇਹ ਸੰਘਰਸ਼ ਹੋਰ ਤਿੱਖਾ ਕਰਾਂਗੇ ਜਾਂ ਕਿਸੇ ਮੰਤਰੀ ਐਮਐਲਏ ਜਿਹੜੇ ਉਹਨਾਂ ਦੀ ਕੋਠੀ ਦਾ ਘਿਰਾਓ ਕਰਾਂਗੇ ਉਹਨਾਂ ਨਾਲ, ਤੇ ਜਲਦ ਜਿਹੜੀਆਂ ਸਾਡੀਆਂ ਮੰਗਾਂ ਜਿਹੜੀਆਂ ਪੂਰੀਆਂ ਕੀਤੀਆਂ ਜਾਣ।